ਬੀਬੀ ਜੀ, ਅੱਜ ਬੈਠਕ ਹੋਈ ਆ, ਕਾਫੀ ਲੀਡਰ ਬੈਠਕ ਦੇ ਵਿੱਚ ਮੌਜੂਦ ਸੀਗੇ, ਕੀ ਕੁਝ ਵਿਚਾਰ ਚਰਚਾ ਅੱਜ ਦੀ ਬੈਠਕ ਦੇ ਵਿੱਚ ਹੋਈ?
ਦੇਖੋ, ਚਰਚਾ ਤੇ ਇਹੀ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਤਕਰੀਬਨ ਦੋ ਦਸੰਬਰ ਤੋਂ ਲੈ ਕੇ ਹੋਇਆ। ਇਹ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾਣ ਦਾ ਮਕਸਦ ਕੀ ਸੀਗਾ? ਵੀ ਸਾਰੀ ਕੌਮ ਨੂੰ ਇੱਕ ਪਲੇਟਫਾਰਮ ਤੇ ਇਕੱਠਾ ਕੀਤਾ ਜਾਏ, ਪੂਰੇ ਪੰਥ ਨੂੰ ਆਵਾਜ਼ ਦੇ ਕੇ ਤੇ ਪਾਰਟੀ ਜਿਹੜੀ ਆ ਉਹ ਮਜ਼ਬੂਤ ਕੀਤੀ ਜਾਵੇ। ਪਰ ਅਫਸੋਸ ਹੈ ਕਿ ਜਿਨ੍ਹਾਂ ਨੂੰ ਤਖਤ ਸਾਹਿਬ ਤੋਂ ਇਹ ਗੱਲ ਕਹੀ ਗਈ ਸੀ ਵੀ ਇਹ ਨੈਤਿਕਤਾ ਦੇ ਆਧਾਰ ਤੇ ਅਗਵਾਈ ਕਰਨ ਦੇ ਯੋਗ ਨਹੀਂ, ਉਹਨਾਂ ਨੇ ਉਸ ਹੁਕਮਨਾਮੇ ਨੂੰ ਨਹੀਂ ਮੰਨਿਆ। ਹੁਕਮਨਾਮੇ ਦੀ ਉਲੰਘਣਾ ਕਰਕੇ ਉਹਨਾਂ ਨੇ ਸੱਤ ਮੈਂਬਰੀ ਕਮੇਟੀ ਨੂੰ ਨਹੀਂ ਮੰਨਿਆ, ਆਪਣੇ ਹਿਸਾਬ ਨਾਲ ਭਰਤੀ ਸ਼ੁਰੂ ਕਰ ਦਿੱਤੀ ਔਰ ਉਹ ਭਰਤੀ ਜਿਹੜੀ ਹੈ ਉਹ ਪ੍ਰਵਾਨ ਨਹੀਂ ਕੀਤੀ ਜਾ ਸਕਦੀ, ਕਿਉਂਕਿ ਅਸੀਂ ਤੇ ਭਗੌੜਿਆਂ ਪਿੱਛੇ ਨਹੀਂ ਲੱਗ ਸਕਦੇ। ਜਦੋਂ ਅਸੀਂ ਪਹਿਲਾਂ ਹੀ ਜਾ ਕੇ ਕਿਹਾ ਵੀ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ, ਸਮਰਪਿਤ ਮਤਲਬ ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਆ ਭਾਈ, ਜੋ ਸਾਨੂੰ ਉੱਥੇ ਹੁਕਮ ਹੋਇਆ ਅਸੀਂ ਉਹ ਮੰਨਣਾ, ਤੇ ਜੇ ਉਹਨਾਂ ਨੇ ਇਹ ਕੀਤਾ ਤੇ ਅਸੀਂ ਗਲਤੀ ਨਹੀਂ ਕਰਾਂਗੇ। ਫਿਰ ਵੀ ਸੱਤ ਮੈਂਬਰੀ ਕਮੇਟੀ ਦੀ ਮੀਟਿੰਗ ਵਾਸਤੇ ਤਿੰਨ ਮੀਟਿੰਗਾਂ ਪਹਿਲਾਂ ਹੋਈਆਂ, ਫਿਰ ਪਰਸੋਂ ਸੋਲਾਂ ਤਰੀਕ ਦੀ ਰੱਖੀ ਸੀ ਤੇ dhami ਸਾਹਿਬ ਨੇ ਆਪ ਹੀ ਅਠਾਰਾਂ ਤਰੀਕ ਦੀ ਕਰ ਦਿੱਤੀ। ਜਦੋਂ ਅਠਾਰਾਂ ਤਰੀਕ ਕੀਤੀ ਤੇ ਕੱਲ੍ਹ ਉਹ ਅਸਤੀਫਾ ਦੇ ਕੇ ਚਲੇ ਗਏ, ਪਰ ਕਮੇਟੀ ਦੀ ਮੀਟਿੰਗ ਜਿਹੜੀ ਸੀ ਉਹ ਸਟੈਂਡ ਕਰਦੀ ਰਹੀ। ਅੱਜ ਫਿਰ ਬਡੂੰਗਰ ਸਾਹਿਬ ਨੇ ਵੀ ਅਸਤੀਫਾ ਦੇ ਦਿੱਤਾ। ਹੁਣ ਬੜਾ ਅਫਸੋਸ ਹੈ ਕਿ ਦੋ ਸੀਨੀਅਰ ਲੀਡਰ ਜਿਹੜੇ ਧਾਰਮਿਕ ਤੌਰ ਦੇ ਉੱਤੇ ਅਗਵਾਈ ਕਰਦੇ ਹੋਣ ਸ਼੍ਰੋਮਣੀ ਕਮੇਟੀ ਦੀ, ਉਹ ਛੱਡ ਕੇ ਚਲੇ ਜਾਣ। ਇਹ ਖਾਲਸਾ ਪੰਥ ਦੀ ਪਿੱਠ ਵਿੱਚ ਹਿਸਾਬ ਨਾਲ ਛੁਰਾ ਮਾਰਨ ਵਾਲੀ ਗੱਲ ਹੁੰਦੀ ਹੈ, ਸ਼੍ਰੀ ਅਕਾਲ ਤਖਤ ਸਾਹਿਬ ਨੂੰ ਤਲਾਂਜਲੀ ਦੇਣ ਵਾਲੀ ਗੱਲ ਹੁੰਦੀ ਹੈ। ਉੱਥੋਂ ਦੇ ਸਿਧਾਂਤਾਂ ਦਾ ਅਪਮਾਨ ਹੈ ਤੇ ਉੱਥੋਂ ਦੀ ਜਿਹੜੀ ਪ੍ਰਭੂ ਸੱਤਾ ਸ਼੍ਰੀ ਅਕਾਲ ਤਖਤ ਸਾਹਿਬ ਦੀ, ਉਹਦਾ ਬਹੁਤ ਘਾਟੇਬੰਦੀ ਉਹਨਾਂ ਨੇ ਕੀਤੀ ਹੈ ਜੀ। ਚੰਗਾ ਹੁੰਦਾ ਜੇ ਉਹ ਸੱਤੇ ਮੈਂਬਰ ਅੱਜ ਮੀਟਿੰਗ ਕਰਕੇ ਤੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾਂਦੇ ਵੀ ਅਸੀਂ ਤਿਆਰ ਹਾਂ ਜੀ, ਅਸੀਂ ਭਰਤੀ ਕਰਨ ਲੱਗੇ ਹਾਂ, ਅਰਦਾਸ ਕਰਕੇ ਉੱਥੇ ਭਰਤੀ ਸ਼ੁਰੂ ਕਰਨ, ਤੇ ਉਹ ਪਹਿਲੀ ਭਰਤੀ ਜਿਹੜੀ ਸੀ ਉਹ ਪਈ ਰਹਿੰਦੀ। ਸਾਨੂੰ ਉਹਦੇ ਨਾਲ ਕੋਈ ਨਹੀਂ ਹੈਗਾ ਮਤਲਬ, ਕਿਉਂਕਿ ਅਸੀਂ ਉਹਨੂੰ ਮੰਨਦੇ ਹੀ ਨਹੀਂ। ਸੋ ਅੱਜ ਉਹਨਾਂ ਨੇ ਜਿਹੜਾ ਕੀਤਾ, ਫਿਰ ਵੀ ਮੈਂ ਧੰਨਵਾਦ ਕਰਦੀ ਹਾਂ ਵਡਾਲਾ ਸਾਹਿਬ ਹੋਰੀਂ, ਸਾਡੇ ਜਥੇਦਾਰ ਸਾਹਿਬ ਸੰਤਾ ਸਿੰਘ ਜੀ ਹੋਰੀਂ ਜਾਂ ਇਆਲੀ ਸਾਹਿਬ, ਸਾਡੇ ਝੁੰਦਾ ਸਾਹਿਬ ਵੀ ਤੇ ਬੀਬੀ ਸਤਵੰਤ ਕੌਰ ਜੀ, ਇਹਨਾਂ ਨੇ ਦ੍ਰਿੜਤਾ ਨਾਲ ਕਿਹਾ ਵੀ ਅਸੀਂ ਪੰਜੇ ਦੇ ਪੰਜੇ ਜਿਹੜੀ ਉਹਨਾਂ ਨੇ ਭਰਤੀ ਗਲਤ ਕੀਤੀ ਹੈ ਅਸੀਂ ਨਹੀਂ ਮੰਨਾਂਗੇ, ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾਵਾਂਗੇ, ਉਹਨਾਂ ਕੋਲ ਹੁਕਮ ਲਾਂਗੇ ਵੀ ਅਸੀਂ ਤਿਆਰ ਹਾਂ ਜੀ, ਸਾਨੂੰ ਹੁਕਮ ਦੱਸੋ।
ਅਕਾਲੀ ਦਲ ਦਾ ਲੱਗ ਕੀ ਰਿਹਾ ਬੀਬੀ ਜੀ, ਮੰਨ ਕਿਉਂ ਨਹੀਂ ਰਿਹਾ? ਉਹ ਸੱਤ ਮੈਂਬਰੀ ਕਮੇਟੀ ਨੂੰ ਸਿੱਧੇ ਤੌਰ ਤੇ ਕਿਉਂ ਨਹੀਂ ਚੱਲਣ ਦਿੱਤਾ ਜਾ ਰਿਹਾ?
ਦੇਖੋ ਜੀ, ਮੈਂ ਸਮਝਦੀ ਹਾਂ ਕਿ ਉਹਨਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਭਗੌੜੇ ਹੋਣਾ ਸੋਭਾ ਨਹੀਂ ਦਿੰਦਾ, ਕਿਉਂਕਿ ਉਹਨਾਂ ਨੇ ਤੇ ਵਾਰਡ ਬਣ ਕੇ ਖਲੋਣਾ ਰਹਿਤ ਮਰਿਆਦਾ ਦੀ ਰਾਖੀ ਕਰਨ ਵਾਸਤੇ, ਤੇ ਉਹੀ ਰਹਿਤ ਮਰਿਆਦਾ ਤੋੜੀ ਜਾਂਦੇ ਆ। ਉਹਨਾਂ ਨੇ ਤੇ ਰਾਖੀ ਕਰਨੀ ਸੀ, shiromani Akali Dal ਦਾ ਕੰਮ ਹੀ ਇਹ ਸੀਗੇ ਕਿ ਧਰਮ ਦੇ ਪ੍ਰਚਾਰ ਪ੍ਰਸਾਰ ਵਾਸਤੇ ਤੁਰਨਾ, ਪਰ ਉਹ ਐਸੀ ਜਿੱਦ ਕਰਕੇ ਬਹਿ ਗਏ ਹੈ ਕਿ ਪਤਾ ਨਹੀਂ ਉਹਨਾਂ ਦੇ ਦਿਮਾਗ 'ਚ ਕੀ ਹੈ ਕਿ ਜਿਹੜੀ ਸਿੱਖ ਸੋਚ ਹੈ, ਜਿਹੜੀ ਖਾਲਸਾਈ ਸੋਚ ਹੈ, ਉਹ ਸਾਡੇ ਤੋਂ ਦੂਰ ਹੋ ਗਈ ਹੈ। ਹੋ ਸਕਦਾ ਭਰਤੀ ਕਰੀਏ ਤੇ ਅਸੀਂ ਪੂਰੀ ਭਰਤੀ ਨਾ ਕਰ ਸਕੀਏ। ਹੁਣ ਵੀ ਅਫਸੋਸ ਹੈ ਕਿ ਉਹ ਕਾਪੀਆਂ ਦਿੰਦੇ ਆਪਣੇ ਲੀਡਰਾਂ ਨੂੰ, ਵਰਕਰਾਂ ਨੂੰ, ਲੇਕਿਨ ਥੱਲੇ ਜ਼ਮੀਨ ਦੇ ਉੱਤੇ ਭਰਤੀ ਨਹੀਂ ਹੋ ਰਹੀ ਕਿਤੇ।
ਲੋਕ ਭਰਤੀ ਨਹੀਂ ਕਰ ਰਹੇ।
ਅੱਛਾ, ਖੋਖਲੀ ਭਰਤੀ ਹੋ ਰਹੀ ਹੈ।
ਖੋਖਲੀ ਭਰਤੀ ਹੈ, ਸਿਰਫ ਆਪਣੀਆਂ ਕਾਪੀਆਂ ਲਿਆ ਕੇ ਰੱਖ ਲਈਆਂ, ਉਹ ਕਿਸੇ ਦੋ ਚਾਰ ਬੰਦੇ ਨੂੰ ਲਾ ਦੇਣਗੇ ਵੀ ਆਹ ਲਓ ਫੜੋ ਲਿਸਟਾਂ ਲਓ ਤੇ ਭਰਤੀ ਕਰ ਲਓ। ਹੋਰ ਕੋਈ ਇੱਕ ਮਹੀਨੇ 'ਚ ਤੇ ਤੁਸੀਂ ਜ਼ੋਰ ਲਾ ਕੇ ਮਰ ਜਾਓ, ਇੱਕ ਮਹੀਨੇ 'ਚ ਭਰਤੀ ਹੋ ਹੀ ਨਹੀਂ ਸਕਦੀ। ਅਸੀਂ ਵੀ ਭਰਤੀ ਕਰਦੇ ਰਹੇ ਹਾਂ, ਛੇ ਛੇ ਮਹੀਨੇ ਲੱਗਦੇ ਰਹੇ, ਔਰ ਸਿੰਘ ਸਾਹਿਬ ਨੇ ਛੇ ਮਹੀਨੇ ਦਿੱਤੇ ਸੀ, ਉਹਨਾਂ ਨੂੰ ਕੀ ਲੋੜ ਸੀ ਇੱਕ ਮਹੀਨੇ 'ਚ ਕਰਨ ਦੀ? ਛੇ ਮਹੀਨੇ ਦਿੱਤੇ ਸੀ ਸਿੰਘ ਸਾਹਿਬ ਨੇ, ਛੇ ਮਹੀਨੇ 'ਚ ਪੂਰੀ ਕਰੋ। ਸੋ ਮੈਂ ਸਮਝਦੀ ਹਾਂ ਕਿ ਉਹਨਾਂ ਦੀ ਦਿਮਾਗ 'ਚ ਇੱਕੋ ਗੱਲ ਬੈਠੀ ਹੈ ਕਿ ਸ਼ਾਇਦ ਕੋਈ ਪ੍ਰਧਾਨ ਦਾ ਕੈਂਡੀਡੇਟ ਨਾ ਹੋਰ ਬਣ ਜੇ, ਵੀ ਪ੍ਰਧਾਨ ਉਹ ਪਹਿਲਾਂ ਹੀ ਬਣਾ ਬੈਠੇ ਹੋਏ ਆ ਸੁਖਬੀਰ ਸਿੰਘ ਬਾਦਲ ਨੂੰ। ਅਸੀਂ ਪਹਿਲੀ ਮਾਰਚ ਨੂੰ ਆਪਣੇ ਡੈਲੀਗੇਟ ਬਣਾ ਕੇ ਕਰ ਲੈਣਾ, ਪ੍ਰਧਾਨ ਬਣਾ ਲੈਣਾ। ਦੁੱਖ ਦੀ ਗੱਲ ਹੈ ਜੀ।
ਤਾਂ ਫਿਰ ਉਹ ਚੀਜ਼ ਲਾਗੂ ਹੋਏਗੀ, ਕਿਉਂਕਿ ਭਰਤੀ ਪ੍ਰਕਿਰਿਆ ਨਹੀਂ ਲਾਗੂ ਮੰਨੀ ਜਾ ਰਹੀ ਹੈ।
ਇਹ ਤਾਂ ਹੁਣ ਲੋਕੀ ਦੇਖਣਗੇ ਜੀ, ਲੋਕਾਂ ਨੇ ਕਿਹਨੂੰ ਮਾਨਤਾ ਦੇਣੀ ਹੈ? ਅਕਾਲੀ ਦਲ ਸ਼੍ਰੀ ਅਕਾਲ ਤਖਤ ਦੇ ਭਗੌੜਿਆਂ ਨੂੰ ਮਾਨਤਾ ਦੇਣੀ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਿਹੜੇ ਸਮਰਪਿਤ ਹੈ ਉਹਨਾਂ ਨੂੰ ਦੇਣੀ ਹੈ?
ਫਿਰ ਅੱਜ ਅਖੀਰਲਾ ਫੈਸਲਾ ਕੀ ਸੀਗਾ ਅੱਜ ਦੀ ਮੀਟਿੰਗ ਦੇ ਤੋਂ ਨਾਲ?
ਫੈਸਲਾ ਤਾਂ ਇਹੀ ਹੈ ਵੀ ਜਾਣਗੇ, ਸਾਡੇ ਲੀਡਰ ਵੀ ਜਾਣਗੇ, ਮੈਂਬਰ ਵੀ ਜਾਣਗੇ, ਤੇ ਅਸੀਂ ਵੀ ਜਿਹੜੇ ਹੈ ਕੁਝ ਪ੍ਰੋਗਰਾਮ ਉਲੀਕੇ ਹੈ ਧਾਰਮਿਕ ਪ੍ਰੋਗਰਾਮ, ਉਹਦੀ ਅਸੀਂ ਸਾਰੇ ਰੂਪਰੇਖਾ ਬਣਾ ਕੇ ਤੇ ਆਉਣ ਵਾਲੇ ਸਮੇਂ 'ਚ ਫਿਰ ਅਸੀਂ ਫੰਕਸ਼ਨ ਸ਼ੁਰੂ ਕਰਾਂਗੇ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ। ਤਾਂ ਖਾਸ ਤੌਰ ਤੇ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਪ੍ਰੋਗਰਾਮ ਉਲੀਕੇ ਜਾਣਗੇ ਅਤੇ ਉਹਨਾਂ ਪ੍ਰੋਗਰਾਮਾਂ ਦੇ ਤਹਿਤ ਕਹਿ ਸਕਦੇ ਹਾਂ ਧਰਮ ਪ੍ਰਚਾਰਕ ਪ੍ਰੋਗਰਾਮ ਹੋਣ, ਚਾਹੇ ਖਾਸ ਤੌਰ ਤੇ ਕਹਿ ਸਕਦੇ ਹਾਂ ਕਿ ਜਥੇਦਾਰ ਸਿੰਘ ਸਾਹਿਬਾਨ ਗਿਆਨੀ ਰਘਬੀਰ ਸਿੰਘ ਹੋਰਾਂ ਨੂੰ ਮਿਲਣਾ ਹੋਵੇ ਭਰਤੀ ਪ੍ਰਕਿਰਿਆ ਨੂੰ ਲੈ ਕੇ, ਉਹਨਾਂ ਸਾਰੇ ਚੀਜ਼ਾਂ ਮੁੱਦਿਆਂ ਤੇ ਲੈ ਕੇ ਜਿਹੜੀ ਕਿ ਅੱਜ ਵਿਚਾਰ ਚਰਚਾ ਅੱਜ ਦੀ ਇਸ ਮੀਟਿੰਗ ਦੇ ਵਿੱਚ ਕੀਤੀ ਗਈ ਹੈ। ਕੈਮਰਾ ਪਰਸਨ ਪ੍ਰਮੋਦ ਦੇ ਨਾਲ ਕਮਲਦੀਪ ਜੀ, ਮੀਡੀਆ, ਪਟਿਆਲਾ।